ਅੱਜ ਸਾਡੇ ਨਾਲ ਨੇ ਮਨੋਹਰ ਜੀ। ਅੱਜ ਗੱਲ ਕਰਾਂਗੇ ਬੇਟੀਆਂ ਬਾਰੇ। ਉਹ ਸਮਾਂ ਆ ਗਿਆ ਜੋ ਕਿ ਬੇਟੀਆਂ ਡਾਕਟਰ ਵੀ ਆਪਾਂ ਉਹਦੀ ਰੱਖਿਆ ਨਹੀਂ ਕਰ ਸਕਦੇ। ਅੱਜ ਗੱਲ ਕਰਾਂਗੇ ਮਨੋਜ ਜੀ ਬੇਟੀਆਂ ਬਾਰੇ। ਹਾਂਜੀ ਜੀ, ਬੇਟੀਆਂ ਬਾਰੇ ਅੱਜ ਕੱਲ੍ਹ ਕਲਕੱਤੇ ਵਾਲਾ ਜੋ ਡਾਕਟਰ ਸੀ, ਉਹ ਬਲਾਤਕਾਰ ਕੀਤਾ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ। ਬੜਾ ਸੰਵੇਦਨਸ਼ੀਲ ਮੁੱਦਾ ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਆ। ਇਹ ਮੁੱਦਾ ਉਹ ਮੁੱਦਾ ਆ ਜਿਹੜਾ ਘਰ ਘਰ ਦਾ ਮੁੱਦਾ ਆ। ਮੈਂ ਕਹੂੰਗਾ ਕਿ ਸਾਡੇ ਸਮਾਜ ਦੀ ਇੱਕ ਐਡੀ ਕੁ ਬੜੀ ਤਰਾਸਦੀ ਹੈ, ਬੜੀ
ਬੇਟੀਆਂ ਬਾਰੇ ਕੋਈ ਸ਼ੇਅਰ ਨਹੀਂ ਕਰ ਰਿਹਾ ਕੋਈ। ਜੇ ਕੋਈ ਹੋਰ ਫਿਲਮ ਹੁੰਦੀ ਆ, ਉਸ ਵਿੱਚ ਹਰ ਇੱਕ ਸ਼ੇਅਰ ਕਰਦਾ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਨਹੀਂ, ਦੇਖੋ, ਗੱਲ ਪਤਾ ਕੀ ਹੈ, ਜਿਹੜੀ ਰਾਤ ਰੇਪ ਦੇ ਕੇਸ ਹੋ ਰਹੇ ਆ, ਬੱਚਿਆਂ ਨਾਲ ਹਰਕਤਾਂ ਗੰਦੀਆਂ ਹੋ ਰਹੀਆਂ ਨੇ, ਛੇੜਖਾਨੀਆਂ ਹੋ ਰਹੀਆਂ ਨੇ। ਗੱਲ ਇਹ ਹੈ, ਸੁਚੇਤ ਦੀ ਗੱਲ ਕਿਉਂ ਨਹੀਂ ਹੈ? ਸੁਚੇਤ ਬਹੁਤ ਜ਼ਿਆਦਾ ਫਾਸਟ ਆ, ਸੋਸ਼ਲ ਮੀਡੀਆ ਬਹੁਤ ਫਾਸਟ ਆ, ਇਲੈਕਟ੍ਰੋਨਿਕ ਮੀਡੀਆ ਬਹੁਤ ਫਾਸਟ ਆ, ਪ੍ਰਿੰਟ ਮੀਡੀਆ ਬਹੁਤ ਫਾਸਟ ਆ। ਗੱਲ ਇੱਥੇ ਇਹ ਆਉਂਦੀ ਆ, ਕੋਰਟਾਂ ਬਹੁਤ ਫਾਸਟ ਨੇ, ਸਾਡੀਆਂ ਅਦਾਲਤਾਂ ਬਹੁਤ ਇਸ ਗੱਲ ਦਾ ਸਖਤ ਐਕਸ਼ਨ ਲੈਂਦੀਆਂ ਨੇ। ਪ੍ਰੋਬਲਮ ਇਹ ਹੈ ਕਿ ਸਾਨੂੰ ਆਪਣੀ ਮਾਨਸਿਕਤਾ ਨੂੰ ਦੂਰ ਕਰਨਾ ਪਊਗਾ। ਸਾਡਾ ਜਿਹੜਾ ਇਨਸਾਨੀ ਜਿਹੜਾ ਮਾਹੌਲ ਆ, ਦੇਖਿਆ ਜਾਵੇ ਹੁਣ ਰੇਪ ਕੇਸ ਦੀ ਗੱਲ ਆਪਾਂ ਲੈ ਕੇ ਚੱਲਦੇ ਆ, ਕੀ ਰੇਪ ਕੇਸ ਗਰੀਬ ਫੈਮਲੀਆਂ ਚੋਂ ਨਿਕਲ ਕੇ ਆਉਂਦੇ ਨੇ? ਬਿਲਕੁਲ ਗਲਤ ਗੱਲ ਹੈ, ਡਿਨਾਈ ਕਰਦਾ ਮੈਂ ਇਸ ਗੱਲ ਨੂੰ। ਰੇਪ ਕੇਸ ਤੁਸੀਂ ਕਿਸੇ ਵੀ ਲੈਵਲ 'ਚ ਲੈ ਲਓ, ਪੜ੍ਹੇ ਲਿਖੇ ਫੈਮਲੀਆਂ ਦੇ ਵਿੱਚੋਂ ਬਹੁਤ ਗੰਦੀਆਂ ਹਰਕਤਾਂ ਹੋ ਰਹੀਆਂ ਨੇ ਇਹੋ ਜਿਹੀਆਂ। ਇਹਦੇ ਵਿੱਚ ਇੱਕ ਗੱਲ ਮੈਂ ਤੁਹਾਨੂੰ ਚਲੋ ਪੁਆਇੰਟ ਜ਼ਰੂਰ ਜੋੜਦਾ, ਕਿਤੇ ਨਾ ਕਿਤੇ ਸਾਨੂੰ ਆਪਣੇ ਨਾ ਪੇਰੈਂਟਸ ਨੂੰ ਵੀ, ਮਾਤਾ ਪਿਤਾ ਨੂੰ ਵੀ, ਸਾਡੇ ਸਮਾਜ ਦੇ ਕੁਝ ਜ਼ਿੰਮੇਵਾਰ ਲੋਕਾਂ ਨੂੰ ਵੀ ਇਸ ਪ੍ਰਤੀ ਆਪਣੀ ਨਾ ਜਿਵੇਂ ਕਹਿੰਦੇ ਡਿਊਟੀ ਨੂੰ ਅੱਗੇ ਲੈ ਕੇ ਆਉਣਾ ਪਊਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਜੰਮਦੇ ਤੋਂ ਹੀ, ਸਕੂਲਿੰਗ ਟਾਈਮ ਤੋਂ, ਕਾਲਜ ਟਾਈਮ ਤੋਂ, ਇੱਕ ਤਾਂ ਉਹਨਾਂ ਨੂੰ ਬਹਾਦਰ ਬਣਾਈਏ ਔਰ ਸੈਕੰਡਲੀ ਬਹਾਦਰ ਕੀ ਆ ਕਿ ਉਹਨਾਂ ਦੀ ਮਾਨਸਿਕਤਾ ਸੋਚ ਨੂੰ ਇੱਕ ਬਹਾਦਰ ਵਾਲੀ ਸੋਚ ਪੈਦਾ ਕਰੀਏ। ਔਰ ਦੂਜੀ ਗੱਲ ਕੀ ਹੈ ਕਿ ਸਾਨੂੰ ਆਪਣੇ ਬੱਚਿਆਂ ਨੂੰ ਨਾ ਥੋੜਾ ਜਿਹਾ ਕਿਤੇ ਨਾ ਕਿਤੇ ਜਿਹੜੀ ਡਰੈਸਿੰਗ ਸੈਂਸ ਆ, ਉਹਦੇ ਪੱਲੋਂ ਵੀ ਆਪਾਂ ਨੂੰ ਪਰਹੇਜ਼ ਕਰਨਾ ਪਊਗਾ। ਅਕਸਰ ਕੀ ਹੁੰਦਾ ਕਿ ਅਸੀਂ ਆਮ ਲੋਕਾਂ ਦੇ ਘਰਾਂ 'ਚ ਦੇਖਦੇ ਆ ਕਿ ਉਹਨਾਂ ਦੇ ਬੱਚੇ ਛੋਟੀ ਛੋਟੀਆਂ ਸ਼ਾਰਟਸ ਜਾਂ ਹੋਰ ਆ, ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਪਾਉਣੀਆਂ ਚਾਹੀਦੀਆਂ, ਚੰਗੀ ਗੱਲ ਆ, ਆਪਣੀਆਂ ਡਰੈਸਿੰਗ ਆ, ਸਾਡੀ ਆਜ਼ਾਦੀ ਹੈ, ਸਾਡੀ ਆਜ਼ਾਦੀ ਨੂੰ ਕੋਈ ਰੋਕ ਨਹੀਂ ਸਕਦਾ। ਪਰ ਕਿਤੇ ਨਾ ਕਿਤੇ ਜੋ ਦੇਖੋ ਇੱਕ ਔਰਤ ਦੀ ਦਹਿਲੀਜ਼ ਆ, ਉਹਨੂੰ ਔਰਤ ਦੀ ਦਹਿਲੀਜ਼ ਤੱਕ ਰੱਖਿਆ ਜਾਵੇ, ਜੋ ਇੱਕ ਮਰਦ ਦੀ ਦਹਿਲੀਜ਼ ਆ, ਉਹਨੂੰ ਮਰਦ ਦੀ ਦਹਿਲੀਜ਼ ਤੱਕ ਰੱਖਿਆ ਜਾਵੇ। ਔਰਤ ਇੱਕ ਪੂਜਣਯੋਗ ਸ਼ਕਤੀ ਹੈ। ਔਰਤ ਜਿਹੜੀ ਨਾਰੀ ਹੈ, ਉਹ ਸਰਵ ਸ਼ਕਤੀਮਾਨ ਨਾਰੀ ਹੈ। ਤੁਸੀਂ ਆਪ ਸੋਚ ਲਓ, ਯੁਗਾਂ ਯੁਗਾਂ ਤੋਂ ਔਰਤ ਦੀ ਪੂਜਾ ਹੁੰਦੀ ਆਈ ਹੈ। ਮੈਂ ਤਾਂ ਹੈਰਾਨ ਹਾਂ ਇਸ ਗੱਲ ਦੇ ਉੱਤੇ ਵੀ ਸਾਡੇ ਸਮਾਜ ਦੇ ਜਿਹੜੇ ਰੱਖਿਅਕ ਨੇ, ਸਾਡੇ ਪੋਲੀਟੀਕਲ ਲੋਕ ਨੇ, ਕਾਨੂੰਨ ਤਾਂ ਬਣਦੇ ਨੇ, ਅੱਜ ਵੀ ਕਾਨੂੰਨ ਆ, ਰੇਪ ਦੇ ਮਾਮਲੇ 'ਚ ਬਹੁਤ ਜ਼ਿਆਦਾ ਸਖਤ ਕਾਨੂੰਨ ਆ, ਬੜਾ ਸਟ੍ਰਿਕਟ ਕਾਨੂੰਨ ਹੈ ਹਿੰਦੁਸਤਾਨ ਦੇ ਵਿੱਚ। ਬੇਲ ਨਹੀਂ ਹੁੰਦੀ, ਕਈ ਕਈ ਮਹੀਨੇ, ਕਈ ਕਈ ਸਾਲ ਬੇਲ ਨਹੀਂ ਹੁੰਦੀ, ਤੇ ਜੇ ਵਿਕਟਮ ਜਿਹੜਾ ਦੋਸ਼ੀ ਆ, ਜੇ ਮਤਲਬ ਫਰਜ਼ ਕਰ ਲਓ ਕਿ ਜਿਹੜਾ ਅਕਿਊਜ਼ਡ ਆ, ਸੌਰੀ, ਜਿਹੜਾ ਅਕਿਊਜ਼ਡ ਆ, ਜਿਹੜਾ ਦੋਸ਼ੀ ਆ, ਜੇ ਉਹਤੇ ਦੋਸ਼ ਸਾਬਤ ਹੋ ਜਾਵੇ ਤਾਂ ਉਹ ਸਮਾਜਿਕ ਪੱਖੋਂ ਵੀ ਜਾਂਦਾ ਹੈ ਤੇ ਕਾਨੂੰਨ ਦੇ ਪੱਖੋਂ ਵੀ ਜਾਂਦਾ ਹੈ, ਇਹ 'ਚ ਕੋਈ ਦੋ, ਪਰ ਰੌਲਾ ਇਸ ਗੱਲ ਦਾ ਵੀ ਉਸ ਸਟੇਜ ਤੱਕ ਪਹੁੰਚਣ ਦੇ ਲਈ ਔਰਤਾਂ ਨੂੰ ਕਿੰਨੀ ਹੀ ਬਿਆਨਬਾਜ਼ੀ ਕਰਨੀ ਪੈਂਦੀ ਹੈ, ਕੋਰਟ ਕਚਹਿਰੀਆਂ 'ਚ ਜਾਣਾ ਪੈਂਦਾ, ਕਿਉਂਕਿ ਸਾਡਾ ਹਿੰਦੁਸਤਾਨ ਦਾ ਢਾਂਚਾ ਹੀ ਇਹੋ ਜਿਹਾ ਕਿ ਕੋਈ ਵੀ ਕ੍ਰਾਈਮ ਹੋ ਜਾਵੇ, ਤੁਸੀਂ ਉਸ ਕ੍ਰਾਈਮ ਨੂੰ ਜਿੰਨੇ ਤੱਕ ਪ੍ਰੋਪਰ ਸਬੂਤਾਂ ਦੇ ਨਾਲ ਕਲੀਅਰ ਨਹੀਂ ਹੁੰਦਾ, ਉਨੇ ਤੱਕ ਤੁਸੀਂ ਕਿਸੇ ਬੰਦੇ ਨੂੰ ਦੋਸ਼ੀ ਠਹਿਰਾ ਨਹੀਂ ਸਕਦੇ। ਤੇ ਜਦ ਤੱਕ ਉਹ ਬੰਦੇ ਅੱਗੇ ਦੀ ਅੱਗੇ ਪਹੁੰਚਦੇ ਆ, ਕੁਝ ਸਟੇਜਾਂ ਦੇ ਫੈਸਲੇ ਹੋ ਜਾਂਦੇ ਆ, ਕੁਝ ਸਟੇਜਾਂ ਦੇ ਵਿੱਚ ਹਿੰਮਤ ਹਾਰ ਜਾਂਦੇ ਆ, ਕੁਝ ਜਿਹੜੇ ਅੱਗੇ ਜਾਂਦੇ ਨੇ, ਜਦ ਤੱਕ ਉਹਨਾਂ ਨੂੰ ਸਜ਼ਾਵਾਂ ਹੁੰਦੀਆਂ ਨੇ, ਜਦ ਤੱਕ ਉਹ ਕਾਨੂੰਨ ਖਤਮ ਹੋ ਜਾਂਦਾ, ਜਦ ਤੱਕ ਉਹ ਮਜ਼ਾ ਹੀ ਨਹੀਂ ਰਹਿੰਦਾ। ਠੀਕ ਹੈ ਕਿ ਨਹੀਂ?
ਜਦੋਂ ਤੱਕ ਦੇਰੀ ਹੋ ਜਾਂਦੀ ਆ, ਉਦੋਂ ਤੱਕ ਤਾਂ ਇੱਕ ਅੱਧਾ ਹੋਰ ਕਾਂਡ ਹੋ ਜਾਂਦਾ ਹੈ।
ਬਿਲਕੁਲ।
ਇਹਦੇ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਗੱਲ ਸਹੀ ਹੈ। ਦੇਖੋ, ਕਾਂਡ ਡੇਲੀ ਹੁੰਦੇ ਆ, ਇਹ 'ਚ ਕੋਈ ਦੋ ਰਾਏ ਨਹੀਂ। ਮੀਡੀਆ ਦੇ ਵਿੱਚ ਉਹੀ ਚੀਜ਼ ਆਉਂਦੀ ਹੈ ਜਿਹੜੀ ਇੱਕ ਮੇਜਰ ਚੀਜ਼ ਹੈ, ਜਿੰਨੀ ਕੁ ਲੋਕਾਂ ਦੀ ਫਲੈਸ਼ ਹੋ ਜਾਂਦੀ ਹੈ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਹਿੰਦੁਸਤਾਨ ਦੇ ਵਿੱਚ ਡੇਲੀ ਰੇਪ ਨਹੀਂ ਹੁੰਦੇ। ਹਿੰਦੁਸਤਾਨ ਦੇ ਵਿੱਚ ਗੈਂਗ ਰੇਪ ਡੇਲੀ ਹੁੰਦੇ ਆ, ਹਿੰਦੁਸਤਾਨ ਦੇ ਵਿੱਚ ਸਿੰਗਲ ਰੇਪ ਡੇਲੀ ਹੁੰਦੇ ਆ। ਹਿੰਦੁਸਤਾਨ ਦੀ ਔਰਤ ਜਿਹੜੀ ਆ, ਉਹਨੂੰ ਜਿਵੇਂ ਕਹਿੰਦੇ ਮਹਿਫੂਜ਼ ਰੱਖਿਆ ਹੀ ਨਹੀਂ ਜਾ ਰਿਹਾ। ਇੰਨੇ ਕੁ ਹਾਲਾਤ ਮਾੜੇ ਹੋ ਰਹੇ ਆ। ਮੈਂ ਤਾਂ ਹੈਰਾਨ ਹੁੰਦਾ ਕਿ ਸਾਡੀਆਂ ਜਿਹੜੀਆਂ ਛੋਟੀ ਛੋਟੀਆਂ ਬੱਚੀਆਂ ਨੇ, ਸਾਡੀਆਂ ਔਰਤਾਂ ਨੇ, ਸਾਡੀਆਂ ਭੈਣਾਂ ਨੇ, ਸਾਡੀਆਂ ਧੀਆਂ ਨੇ, ਮੈਂ ਇਸ ਗੱਲ ਦਾ, ਸਾਨੂੰ ਇੰਨੀ ਗੱਲ ਆਪਣੇ ਆਪ ਨੂੰ ਘਰੇ ਬੈਠ ਕੇ ਇੱਕ ਘਿਨਾਉਣੀ ਲੱਗਦੀ ਆ। ਕਲਕੱਤੇ ਦੇ ਵਿੱਚ ਐਡਾ ਬੜਾ ਜਿਹੜਾ ਕਾਂਡ ਵਾਪਰਿਆ ਕਿ ਡਾਕਟਰ ਨਾਲ ਐਡਾ ਬੜਾ ਕਾਂਡ ਵਾਪਰਿਆ, ਬੜੀ ਹੈਰਾਨੀ ਆ ਕਿ ਡਾਕਟਰ ਨਾਲ ਇੱਕ ਤਰ੍ਹਾਂ ਦਾ ਪਹਿਲਾ ਕਾਂਡ ਨਹੀਂ ਹੋ ਸਕਦਾ, ਇਸ ਤੋਂ ਵੀ ਪਹਿਲਾਂ ਬਹੁਤ ਕੁਝ ਇਹੋ ਜਿਹੀਆਂ ਹਰਕਤਾਂ ਹੁੰਦੀਆਂ ਹੋਣਗੀਆਂ। ਕੁਝ ਲੇਡੀਜ਼ ਆਪਣੇ ਸ਼ਰਮ ਦੇ ਨਾਲ, ਆਪਣੀਆਂ ਘਰ ਦੀ ਬੇਇੱਜ਼ਤੀ ਦੇ ਚੱਕਰ ਦੇ ਵਿੱਚ, ਇੱਕ ਦੇਖੋ ਸਮਾਜਿਕ ਮਾਹੌਲ ਆ, ਹਿੰਦੁਸਤਾਨੀ ਮਾਹੌਲ ਆ, ਉਹ ਛੁਪਾ ਵੀ ਲੈਂਦੀਆਂ ਹੋਣਗੀਆਂ। ਪਰ ਬੜੀ ਮੈਂ ਕਹਿੰਦਾ ਵੀ ਮੇਰੇ ਕੋਲ ਸ਼ਬਦ ਨਹੀਂ ਹੈ ਕਿ ਜਿੰਨੇ ਕੁ ਮੈਂ ਸ਼ਬਦ ਗੰਦੇ ਤੋਂ ਗੰਦੇ ਵਰਤ ਸਕਾਂ ਇਹੋ ਜਿਹੇ ਲੋਕਾਂ ਦੇ ਲਈ ਜਿਨ੍ਹਾਂ ਨੇ ਔਰਤ ਦੀ ਮਾਨਸਿਕਤਾ ਨੂੰ ਖਤਮ ਕੀਤਾ ਆ, ਔਰਤ ਦੇ ਨਾਲ ਨਾਲ ਉਹਦੀ ਫੈਮਿਲੀ ਨੂੰ ਵੀ ਬਹੁਤ ਵੱਡਾ ਦੁੱਖ ਦਿੱਤਾ ਹੈ।
ਜੇ ਇਹੀ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਵੇ ਤਾਂ ਅੱਗੋਂ ਆਉਣ ਲੜਨ ਲਈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਨਹੀਂ, ਟ੍ਰੇਨਿੰਗ ਹੈਗੀ ਆ, ਸਭ ਕੁਝ ਹੈਗਾ ਆ, ਕਿਉਂ ਨਹੀਂ ਹੈਗਾ? ਦੇਖੋ, ਟ੍ਰੇਨਿੰਗ ਹੈਗੀ ਆ, ਲੋਕਾਂ ਨੂੰ ਸੁਚੇਤ ਕੀਤਾ ਜਾਂਦਾ। ਬੱਚੀਆਂ ਅੱਜ ਸਾਡੀਆਂ ਪਾਇਲਟ ਬਣੀਆਂ ਨੇ, ਬੱਚੀਆਂ ਅੱਜ ਸਾਡੀਆਂ ਅੰਤਰਿਕਸ਼ 'ਚ ਚਲੇ ਗਈਆਂ ਨੇ। ਬੱਚੀਆਂ ਕਿਸੇ ਲੈਵਲ ਤੇ ਕੋਈ ਘੱਟ ਨਹੀਂ ਹੈ, ਕਿਸੇ ਸਮਾਜ ਤੋਂ ਘੱਟ ਨਹੀਂ। ਉਹ ਜਿਹੜਾ ਕੈਲਕਟਾ ਦੇ ਵਿੱਚ ਜਿਹੜਾ ਤੁਹਾਡਾ ਡਾਕਟਰ ਨਾਲ ਰੇਪ ਹੋਇਆ, ਕਿਆ ਉਹ ਡਾਕਟਰ ਅਨਪੜ੍ਹ ਸੀ? ਨੋ। ਇਹ ਗੱਲ ਇਹ ਆਉਂਦੀ ਆ ਮਾਨਸਿਕਤਾ ਸੋਚ ਦੀ। ਜਿੰਨੇ ਤੱਕ ਸਾਡੇ ਸਮਾਜ ਦੇ ਵਿੱਚ ਜਿਹੜੀ ਵਹਿਸ਼ੀਆਨਾ ਸੋਚ ਆ, ਉਹਨੂੰ ਪੋਜ਼ਿਟਿਵ ਨਹੀਂ ਕੀਤਾ ਜਾਊਗਾ ਜਾਂ ਇੱਕ ਲੋਕਾਂ ਦੀ ਸੋਚ ਪੋਜ਼ਿਟਿਵ ਨਹੀਂ ਹੋਊਗੀ, ਉਦੋਂ ਤੱਕ ਇਹ ਹਰਕਤਾਂ ਇਦਾਂ ਹੀ ਚੱਲਦੀਆਂ ਰਹਿਣੀਆਂ ਨੇ। ਸਾਡੇ ਕਾਨੂੰਨ ਨੂੰ ਵੀ ਬਹੁਤ ਸਖਤ ਹੋਣਾ ਪਊਗਾ। ਮੈਂ ਕਹਿੰਦਾ ਕਿ ਜਦੋਂ ਇੱਕ ਰੇਪ ਵਿਕਟਮ ਫੜਿਆ ਜਾਂਦਾ, ਰੇਪਿਸਟ ਫੜਿਆ ਜਾਂਦਾ, ਉਹਨੂੰ ਫੜੋ, ਉਹਦੇ ਤੇ ਥੋੜਾ ਉਹਦਾ ਜਿਹੜਾ ਟਰਾਇਲ ਆ ਕੁਝ ਸਮੇਂ ਲਈ ਹੋਵੇ, ਉਹਨੂੰ ਵਿੱਚ ਚੁਰਾਹੇ ਤੇ ਉਹਨੂੰ ਗੋਲੀ ਮਾਰ ਦਿਓ। ਸਵਾਦ ਤਾਂ ਤਾਂ ਆ, ਲੋਕਾਂ ਲਈ ਮੈਸੇਜ ਆਵੇ ਚੀਜ਼ ਦਾ, ਪਰ ਮਤਲਬ ਹੀ ਹੈ ਨਹੀਂ।
ਪਰਵਾਹ ਹੀ ਹੈ ਨਹੀਂ। ਹਿੰਦੁਸਤਾਨ ਕਦੇ UAE ਨਹੀਂ ਬਣ ਸਕਦਾ, ਹਿੰਦੁਸਤਾਨ ਕਦੇ ਦੁਬਈ ਨਹੀਂ ਬਣ ਸਕਦਾ, ਹਿੰਦੁਸਤਾਨ ਕਦੇ ਕੈਨੇਡਾ ਨਹੀਂ ਬਣ ਸਕਦਾ, ਹਿੰਦੁਸਤਾਨ ਕਦੇ USA ਨਹੀਂ ਬਣ ਸਕਦਾ, ਹਿੰਦੁਸਤਾਨ ਕਦੇ ਯੂਰਪ ਦੇ ਦੇਸ਼ ਨਹੀਂ ਬਣ ਸਕਦਾ। ਕਿਉਂ? ਕਾਰਨ ਕੀ ਆ ਕਿ ਹਿੰਦੁਸਤਾਨ ਦੇ ਵਿੱਚ ਲਾਅ ਤਾਂ ਜ਼ਰੂਰ ਬਣੇ ਹੋਏ ਨੇ, ਪਰ ਇਹਨਾਂ ਦੇ ਵਿੱਚ ਉਹੀ ਲਾਅ ਤੁਹਾਨੂੰ ਸਖਤ ਸਜ਼ਾ ਦਿੰਦਾ, ਉਹੀ ਨਾਲ ਉਹਦੇ ਇੱਕ ਧਾਰਾ ਲੱਗੀ ਹੋਈ ਆ ਕਿ ਤੁਹਾਨੂੰ ਬਾਇੱਜ਼ਤ ਬਰੀ ਵੀ ਕਰਦਾ। ਇਸ ਕਰਕੇ ਮੇਰੀ ਡਿਮਾਂਡ ਲਾ ਲਓ ਜਾਂ ਇਸ ਮੀਡੀਆ ਦੇ ਰਾਹੀਂ ਮੈਂ ਤੁਹਾਨੂੰ ਬਾਰ-ਬਾਰ ਇੱਕ ਅਪੀਲ ਕਰਦਾ, ਉਹਨਾਂ ਗੰਦੀ ਸੋਚ ਦੇ ਲੋਕਾਂ ਨੂੰ ਵੀ ਮੇਰੀ ਅਪੀਲ ਆ ਵੀ ਪਲੀਜ਼ ਜ਼ਰਾ ਇਸ ਸੱਭਿਆ ਸਮਾਜ ਦੇ ਵਿੱਚ ਕੁਝ ਅਕਲ ਵਾਲੇ ਕੰਮ ਕਰੋ। ਤੁਹਾਨੂੰ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਹੈ, ਇੱਕ ਵਾਰ ਜ਼ਿੰਦਗੀ ਦਿੱਤੀ ਹੈ, ਬਾਰ-ਬਾਰ ਤੁਸੀਂ ਇਸ ਧਰਤੀ ਤੇ ਆਣਾ ਨਹੀਂ। ਜਿੰਨਾ ਚਿਰ ਵੀ ਜ਼ਿੰਦਗੀ ਜਿਊਣੀ ਹੈ ਨਾ, ਤਰੀਕੇ ਨਾਲ ਜੀ ਕੇ ਜਾਓ, ਆਪਣਾ ਨਾਮ ਉੱਚਾ ਕਰਕੇ ਜਾਓ, ਕਿਉਂਕਿ ਤੁਹਾਡੇ ਜਾਣ ਤੋਂ ਬਾਅਦ ਸਿਰਫ ਔਰ ਸਿਰਫ ਸ਼ਮਸ਼ਾਨ ਘਾਟ ਤੱਕ ਹੀ।